ਕੋਈ ਅਜ਼ੀਜ਼ ਅਕਾਰਬ ਸੰਬੰਧੀ ਚਲਾਣਾ ਕਰ ਗਿਆ, ਆਪਣੇ ਮੋਢਿਆਂ ਤੇ ਸ਼ਮਸ਼ਾਨ ਘਾਟ ਲੈ ਗਏ, ਆਪਣੇ ਅੱਖਾਂ ਨਾਲ ਉਹਨੂੰ ਜਲਦਾ ਹੋਇਆ ਵੇਖਿਆ। ਹਜ਼ਾਰਾਂ ਪਾਠ ਜਪਜੀ ਦੇ ਕੀਤੇ ਸਨ, ਹਿਰਦਾ ਇਤਨਾ ਸ਼ੁੱਧ ਨਹੀਂ ਹੋਇਆ ਸੀ ਜਿਤਨਾ ਸ਼ਮਸ਼ਾਨ ਘਾਟ ਦੇ 'ਚ ਬੈਠਿਆਂ ਸ਼ੁੱਧ ਹੋ ਗਿਆ। ਕਿਸ ਨੇ ਸ਼ੁੱਧ ਕੀਤਾ ਹੈ? ਮੌਤ ਨੇ। ਕਿਸ ਨੇ ਸ਼ੁੱਧ ਕਰ ਦਿੱਤਾ ਹੈ? ਕਾਲ ਨੇ। ਇਸ ਵਾਸਤੇ ਗੁਰੂ ਨਾਨਕ ਸ਼ਰਤ ਲਾਉਂਦੇ ਨੇ, ਅਕਾਲ ਤੱਕ ਉਹੀ ਪਹੁੰਚ ਸਕਦਾ ਹੈ ਕੌਣ? ਜਿਹਨੂੰ ਆਪਣਾ ਕਾਲ ਪਹਿਲੇ ਕਬੂਲ ਹੈ। ਬੇਅੰਤ ਤੱਕ ਉਹੀ ਪਹੁੰਚ ਸਕਦਾ ਹੈ ਕੌਣ? ਜਿਹਨੂੰ ਪਹਿਲੇ ਆਪਣਾ ਅੰਤ ਦਿਖਾਈ ਦੇਵੇ, ਵਰਨਾ ਨਹੀਂ ਪਹੁੰਚ ਸਕਦਾ, ਕਤਈ ਨਹੀਂ ਪਹੁੰਚ ਸਕਦਾ। ਪਹਿਲਾ ਮਰਨ ਕਬੂਲ। ਪਰ ਕਬੂਲ ਬੰਦੇ ਨੇ ਕੀ ਕਰਨਾ ਹੈ? ਜ਼ਿੰਦਗੀ ਭਰ ਮਰਦੇ ਦਮ ਤੱਕ ਤੇ ਲੋਕੀ ਜਨਮ ਦਿਨ ਮਨਾਉਂਦੇ ਨੇ। ਕੌਣ ਮਰਨ ਦਿਨ ਮਨਾਉਂਦਾ ਹੈ? ਗੁਸਤਾਖੀ ਮਾਫ। ਇੱਕ ਬੱਚਾ ਜਨਮ ਦਿਨ ਮਨਾਵੇ, ਮਾਫ ਕੀਤਾ ਜਾ ਸਕਦਾ ਹੈ, ਨਾਦਾਨ ਹੈ, ਅਚੇਤ ਹੈ। ਇੱਕ ਜਵਾਨ ਵੀ ਜਨਮ ਦਿਨ ਮਨਾਵੇ, ਮਹਾਮੂਰਖ ਹੋਵੇਗਾ, ਗੁਸਤਾਖੀ ਮਾਫ, ਮੈਂ ਬਾਰ-ਬਾਰ ਮਾਫੀ ਮੰਗ ਲਿਆ। ਪਰ ਇੱਕ ਬੁੱਢਾ ਵੀ ਜਨਮ ਦਿਨ ਮਨਾਵੇ, ਸਿਵਾਏ ਲਾਨਤਾਂ ਤੋਂ ਉਹਦੇ ਉੱਤੇ ਹੋਰ ਕੀ ਪਾਇਆ ਜਾ ਸਕਦਾ? ਕਬਰ ਵਿੱਚ ਪੈਰ ਪਿਆ ਤੇਰਾ, ਜਨਮ ਦਿਨ ਮਨਾਉਂਦਾ ਪਿਆ। ਇਹ ਮਨੁੱਖ ਕੁਝ ਵੀ ਬਣ ਸਕਦਾ ਹੈ, ਧਾਰਮਿਕ ਨਹੀਂ ਹੋ ਸਕਦਾ, ਨਹੀਂ ਹੋ ਸਕਦਾ। ਧਰਮ ਦਾ ਗਿਆਨ ਮੌਤ ਦੇ ਗਿਆਨ ਨਾਲ ਪ੍ਰਗਟ ਹੁੰਦਾ ਹੈ। ਧਰਮ ਦਾ ਗਿਆਨ ਪਰਮਾਤਮਾ ਦੇ ਮਨੌਤ ਦੇ ਨਾਲ ਨਹੀਂ ਪ੍ਰਗਟ ਹੁੰਦਾ, ਮੌਤ ਦੇ ਗਿਆਨ ਨਾਲ ਪ੍ਰਗਟ ਹੁੰਦਾ ਹੈ। ਪਹਿਲਾ ਮਰਨ ਕਬੂਲ, ਜੀਵਨ ਕੀ ਛੜ ਆਸ, ਹੋਏ ਸਬਨ ਕੀ ਰੇਨ ਕਾ, ਤੋ ਆਓ ਹਮਾਰੇ ਪਾਸ। ਜੈਸੇ ਤੂੰ ਮਰਨਾ ਕਬੂਲ ਕਰੇਗਾ, ਮਨ ਹਲੇਮ ਹੋ ਜਾਏਗਾ, ਇਹਦੇ ਅੰਦਰ ਕੋਈ ਬਦਲੇ ਦੀ ਭਾਵਨਾ ਹੋਵੇਗੀ, ਖਤਮ ਹੋ ਜਾਏਗੀ, ਵਿਕਾਰ ਵੀ ਖਤਮ ਹੋ ਜਾਣਗੇ, ਜੈਸੇ ਸ਼ਮਸ਼ਾਨ ਘਾਟ ਦੇ ਵਕਤੀ ਤੌਰ ਤੇ ਖਤਮ ਹੋ ਜਾਂਦੇ ਨੇ। ਆਪਣਾ ਹੀ ਅਜ਼ੀਜ਼ ਅਕਾਰ ਸੰਬੰਧੀ ਜੋ ਪ੍ਰਾਣਾਂ ਤੋਂ ਵੀ ਪਿਆਰਾ ਸੀ, ਉਹਨੂੰ ਜਲਦਾ ਹੋਇਆ ਦੇਖ ਰਹੇ ਹਾਂ। ਕਬੀਰ ਤੇ ਓਪਰਿਆਂ ਨੂੰ ਜਲਦਿਆਂ ਹੋਇਆ ਦੇਖ ਕੇ ਕਹਿ ਰਿਹਾ, ਹਾਡ ਜਲੇ ਜਿਉ ਲਾਕਰੀ, ਕੇਸ ਜਲੇ ਜਿਉ ਘਾਸ, ਇਹ ਜਗ ਜਲਤਾ ਦੇਖ ਕੇ ਭਇਓ ਕਬੀਰ ਉਦਾਸ। ਮੈਂ ਤੇ ਉਦਾਸ ਹੋ ਗਿਆ। ਕਿਉਂ? ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਏਂਗੇ ਤੇਰੇ। ਆਹੀ ਕੁਛ ਹੋਣਾ, ਇਹੀ ਕੁਛ ਹੋਣਾ। ਪਰਮਾਤਮਾ ਦੇ ਮਾਰਗ ਤੇ ਉਸ ਦਾ ਧਿਆਨ ਜਾਂਦਾ ਹੈ ਜਿਹਨੂੰ ਪਹਿਲੇ ਸ਼ਮਸ਼ਾਨ ਦਾ ਗਿਆਨ ਹੋਵੇ, ਭਗਵਾਨ ਦਾ ਗਿਆਨ ਬਾਅਦ ਵਿੱਚ। ਭਗਵਾਨ ਦਾ ਗਿਆਨ ਉੱਥੇ ਪ੍ਰਗਟ ਹੁੰਦਾ ਜਿਹਦੇ ਕੋਲ ਪਹਿਲੇ ਸ਼ਮਸ਼ਾਨ ਦਾ ਗਿਆਨ।
ਤਨ ਸ਼ਮਸ਼ਾਨ ਤੱਕ ਪਹੁੰਚੇ, ਉਸ ਤੋਂ ਪਹਿਲੇ ਮਨ ਭਗਵਾਨ ਤੱਕ ਪਹੁੰਚ ਜਾਏ, ਇਹਨੂੰ ਕਹਿੰਦੇ ਨੇ ਜੋਤੀ ਜੋਤ ਰਲੀ ਸੰਪੂਰਨ ਥੀਆਰਾ। ਇਹਦੀ ਯਾਤਰਾ ਸੰਪੂਰਨ ਹੋ ਗਈ, ਇਹ ਪੂਰਾ ਹੋ ਗਿਆ। ਤਨ ਤੇ ਅੱਧੇ ਕਬਰ ਤੱਕ ਨਹੀਂ ਪਹੁੰਚਿਆ, ਮਨ ਖੁਦਾ ਤੱਕ ਪਹੁੰਚ ਗਿਆ। ਤੇ ਤਨ ਦਾ ਘਰ ਤੇ ਕਬਰ ਹੈ। ਬਾਬਾ ਫਰੀਦ ਕਹਿ ਰਹੇ ਨੇ, ਗੋਰ ਨਿਮਾਣੀ ਛੱਡ ਕਰੇ। ਮੁਲਤਾਨੀ ਸਨ ਬਾਬਾ ਫਰੀਦ, ਉਹਨਾਂ ਦੀ ਭਾਸ਼ਾ ਦੇ ਵਿੱਚ, ਉਹਨਾਂ ਦੀ ਬਾਣੀ ਦੇ ਵਿੱਚ ਮੁਲਤਾਨੀ ਦੀ ਝਲਕ ਜ਼ਿਆਦਾ ਹੈ। ਗੋਰ ਨਿਮਾਣੀ ਛੱਡ ਕਰੇ ਨਿਗਰਿਆਂ ਘਰ ਆ, ਐ ਨਿਥਾਵਿਆਂ ਸਰੀਰ ਕਬਰਾਂ ਆਵਾਜ਼ਾਂ ਪਈਆਂ ਮਾਰਦੀਆਂ, ਇਹੀ ਤੇਰਾ ਘਰ ਹੈ। ਗੋਰ ਨਿਮਾਣੀ ਛੱਡ ਕਰੇ ਨਿਗਰਿਆਂ ਘਰ ਆਓ, ਸਰ ਪਰ ਮੈਥੇ ਆਵਣਾ ਮਰਨੋਂ ਨਾ ਡਰਿਆਓ। ਜਦ ਕਦੀ ਇਸ ਤਰ੍ਹਾਂ ਦੀ katha ਚਲੇ ਸ਼ਹਾਦਤ ਪੁਰਬ ਦੇ ਉੱਤੇ, ਮੈਨੂੰ ਇੱਕ ਘਟਨਾ ਯਾਦ ਆ ਜਾਂਦੀ ਹੈ ਪੰਜਾਬ ਦੇ ਇੱਕ ਪਿੰਡ ਦੇ। ਕਿਧਰੇ ਭਾਦਰੋਂ ਦੀ ਸੰਗਰਾਂਦ ਸੀ ਤੇ ਸੰਗਤਾਂ ਕਹਿਣ ਲੱਗੀਆਂ, ਮਸਕੀਨ ਜੀ ਤੁਸੀਂ ਸੰਗਰਾਂਦ ਦੀ ਅੱਜ katha ਕਰਦੇ ਹੋ। 4 ਦਿਨ ਦਾਸ ਨੇ ਰੁਕਣਾ ਸੀ ਤੇ ਮੈਂ ਕਿਹਾ ਠੀਕ ਹੈ, ਅੱਜ ਸੰਗਰਾਂਦ ਹੈ ਤੇ ਚਲੋ ਸੰਗਰਾਂਦ ਦੀ ਕਰ ਦਿੰਦੇ ਹਾਂ। ਸਾਂ ਕ੍ਰਾਂਤੀ, ਸੂਰਯ ਕ੍ਰਾਂਤੀ, ਜੋ ਸੂਰਜ ਤੋਂ ਕ੍ਰਾਂਤੀ ਹੁੰਦੀ ਹੈ। ਭਾਦਰੋਂ ਦੀ ਮਹੀਨੇ ਦੀ ਵਿਆਖਿਆ ਸਤਿਗੁਰੂ ਇੰਝ ਕਰਦੇ ਨੇ, ਭਾਦੋਏ ਭਰਮ ਬੋਲਾਣੀਆਂ ਦੂਜੇ ਲੱਗਾ ਹੈ। ਭਾਦੋਏ, ਭਾਦਰੋਂ ਦੇ ਮਹੀਨੇ 'ਚ ਕਦੀ ਸਰਦੀ ਕਦੀ ਗਰਮੀ, ਬਾਰਿਸ਼ ਪੈ ਗਈ ਹੁਣੇ ਧੁੱਪ ਨਿਕਲ ਆਈ ਹੈ। ਭਾਦਰੋਂ ਦਾ ਮਹੀਨਾ ਇਸ ਤਰ੍ਹਾਂ। ਕਈ ਮਨੁੱਖ ਭਾਦੋਂ ਦੀ ਤਰ੍ਹਾਂ ਹੁੰਦੇ ਨੇ, ਗੁਰਦੁਆਰੇ ਬੈਠਣ ਬੜੇ ਠੰਡੇ ਸੀਤਲ, ਘਰ ਗਏ ਬੜਤੂ ਪਾ ਦਿੱਤਾ। ਗੁਰਦੁਆਰੇ ਬੈਠੇ ਸਨ ਬਿਲਕੁਲ ਦੇਵਤੇ ਬਣੇ ਹੋਏ, ਘਰ ਚਲੇ ਗਏ ਨਿਰੇ ਭੂਤ ਪ੍ਰੇਤ ਬਣ ਗਏ। ਤੋ ਕਈ ਦਫਾ ਉਹਨਾਂ ਨੂੰ ਵੇਖ ਕੇ ਘਰ ਵਾਲੇ ਕਹਿੰਦੇ ਨੇ ਤੇ ਗੁਰਦੁਆਰੇ ਹੀ ਰਹਿੰਦਾ ਤੇ ਚੰਗਾ ਸੀ, ਉੱਥੇ ਦੇਵਤਾ ਸੀ ਤੇ ਭੂਤ ਪ੍ਰੇਤ। ਭਾ ਦੋਵੇਂ ਭਾਦਰੋਂ ਦੀ ਤਰ੍ਹਾਂ ਨੇ, ਹੁਣੇ ਠੰਡੇ ਹੁਣੇ ਗਰਮ, ਹੁਣੇ ਦੇਵਤੇ ਸਨ ਹੁਣੇ ਭੂਤ ਪ੍ਰੇਤ, ਹੁਣੇ ਸ਼ਰੀਫ ਸਨ ਹੁਣ ਉਸ ਦੇ ਉਲਟ ਹੋ ਗਏ, ਹੁਣੇ ਹਲੇਮ ਸਨ ਹੁਣ ਹੰਕਾਰੀ ਹੋ ਗਏ। ਛਿੰਨ ਦੇ ਚ ਕੁਛ, ਛਿੰਨ ਦੇ ਚ ਕੁਛ। ਭਾ ਦੋਵੇਂ ਆਦੋਏ ਭਰਮ ਬੋਲਾਣੀਆਂ, ਦੂਜੇ ਲੱਗਾ ਹੇਤ ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇ। ਲੰਬਾ ਚੌੜਾ ਸ਼ਬਦ ਹੈ, ਇੱਕ ਪੰਕਤੀ ਦੇ ਉੱਤੇ ਮੈਂ 40 ਮਿੰਟ ਲਾਏ ਤੇ ਬਾਕੀ ਸਾਰੀਆਂ ਪੰਕਤੀਆਂ ਤੇ 20 ਮਿੰਟ ਲਾਏ। ਕਿਹੜੀ ਇੱਕ ਪੰਕਤੀ? ਹੱਥ ਮਰੋੜੇ ਤਨ ਕਪੇ ਸਿਆਊ ਹੋਆ ਸੇ। ਆਖਰੀ ਪ੍ਰਾਣ ਨਾਭੀ ਦੇ ਚਾਹੁੰਦਾ ਹੈ।
ਇਹ ਪ੍ਰਾਣ ਜਦ ਨਾਭੀ ਤੋਂ ਨਿਕਲਦਾ ਹੈ ਤਾਂ ਅਗਲੇ ਕਹਿੰਦੇ ਨੇ ਗੰਢ ਖੁੱਲ ਗਈ। ਸਰੀਰ ਦੀ ਹਾਲਤ ਇਸ ਤਰ੍ਹਾਂ ਹੋ ਜਾਂਦੀ ਹੈ, ਹੱਥ ਮਰੋੜੇ ਤਨ ਕਪੇ ਸਿਆਹੂ ਹੋਆ ਸੇ। ਮੁੱਠੀਆਂ ਬੰਦ ਹੁੰਦੀਆਂ ਨੇ, ਦੰਦੀਆਂ ਵੱਜਦੀਆਂ ਨੇ, ਸਰੀਰ ਤੇ ਕੰਬਣੀ ਛਿੜ ਜਾਂਦੀ ਹੈ, ਮੱਥੇ ਤੇ ਤੇੜੀ ਆ ਜਾਂਦੀ ਹੈ। ਸਿਆਣੇ ਕਹਿ ਦਿੰਦੇ ਨੇ ਆਖਰੀ ਪ੍ਰਾਣ ਗਿਆ, ਗੰਢ ਖੁੱਲ ਗਈ। ਆਜ ਕਾਲ ਖੁਲੇ ਤੇਰੀ ਗਾਂਠੜੀ। ਇਹ ਗੰਢ ਦੋ ਹਾਲਤਾਂ 'ਚ ਖੁੱਲਦੀ ਹੈ। ਸ਼ਬਦ ਚੋਟ ਕਰ ਜਾਏ, ਹੋ ਸਕਦਾ ਸਵੇਰੇ ਮੈਂ ਖੁਲਾਸਾ ਕਰਾਂਗਾ, ਤਾਂ ਖੁੱਲਦੀ ਹੈ, ਉਦੋਂ ਮਨ ਦੀ ਮੌਤ ਹੋ ਜਾਂਦੀ ਹੈ। ਪ੍ਰਾਕਿਰਤਿਕ ਨਿਯਮ ਦੇ ਮੁਤਾਬਕ ਖੁੱਲ ਜਾਏ ਤਾਂ ਤਨ ਦੀ ਮੌਤ ਹੋ ਜਾਂਦੀ ਹੈ, ਸਵਾਸਾਂ ਦਾ ਅੰਤ ਹੋ ਜਾਂਦਾ ਹੈ। ਹੱਥ ਮਰੋੜੇ ਤਨ ਕਪੇ ਸਿਆਹੂ ਹੋਆ ਸੇ। ਮੁੱਠੀਆਂ ਇੰਜ ਬੰਦ ਹੁੰਦੀਆਂ, ਤਨ ਤੇ ਕੰਬੜੀ ਛਿੜਦੀ ਹੈ, ਦੰਦੀਆਂ ਵੱਜਣ ਲੱਗ ਪੈਂਦੀਆਂ ਨੇ। ਉਸ ਸਮੇਂ ਜਦ ਗੰਢ ਖੁੱਲਦੀ ਹੈ। ਇਸ ਤੇ ਤੇ ਮੈਂ 40 ਮਿੰਟ ਬੋਲਿਆ, ਗੁਰਬਾਣੀ ਜੋ ਇਸ ਦਾ ਖੁਲਾਸਾ ਹੈ, ਵਿਆਖਿਆ ਹੈ, ਮੈਂ ਸੁਣਾਉਂਦਾ ਰਿਹਾ। ਸਮਾਪਤੀ ਤੋਂ ਬਾਅਦ ਜੋ ਮੈਂ ਬਾਹਰ ਨਿਕਲਿਆ, 4-5 ਬੀਬੀਆਂ 4-5 ਪੁਰਸ਼ਾਂ ਨੇ ਮੈਨੂੰ ਘੇਰ ਲਿਆ। ਕਹਿਣ ਲੱਗੇ, maskeen ji, ਭਾਗਾਂ ਭਰੀ ਸੰਗਰਾਂਦ ਦਾ ਦਿਹਾੜਾ ਸੀ, ਮੌਤ ਦੇ ਕਿੱਸੇ ਸੁਣਾ ਕੇ ਸਤਿਆਨਾਸ਼ ਕਰ ਛੱਡਿਆ ਤੁਸੀਂ। ਮੈਂ ਕਿਹਾ ਹੱਦ ਹੋ ਗਈ। ਤੇ ਮੈਂ ਕਿਹਾ ਭਾਗਾਂ ਭਰੀ ਸੰਗਰਾਂਦ ਵਾਲੇ ਦਿਨ ਹੀ ਸਤਿਗੁਰੂ ਕਹਿ ਰਹੇ ਨੇ, ਹੱਥ ਮਰੋੜੇ ਤਨ ਕਪੇ ਸਿਆਹੂ ਹੋਆ ਸੇ। ਗੁਰੂ ਇਹ ਕਹਿ ਰਹੇ ਨੇ ਰੱਬ ਦੀ ਗੱਲ ਛੱਡ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੜਾਸ। ਪਰਮਾਤਮਾ ਦੇ ਮਾਰਗ ਤੇ ਕੋਈ ਪਰਮਾਤਮਾ ਦੇ ਗਿਆਨ ਕਰਕੇ ਨਹੀਂ ਚੱਲਦਾ, ਮੌਤ ਦੇ ਗਿਆਨ ਕਰਕੇ ਚੱਲਦਾ। ਤਾਂ ਹੁਣ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੰਦੇਸ਼ ਸੁਣ ਲਓ, ਉਪਦੇਸ਼। ਮੈਂ ਅਰਜ਼ ਕੀਤੀ ਸੀ ਇਤਿਹਾਸ ਦੇ ਪੰਨੇ ਨਹੀਂ, ਉਹਨਾਂ ਦੇ ਬੋਲਾਂ ਦੇ ਪੰਨੇ, ਉਹਨਾਂ ਦੇ ਸਿਧਾਂਤਕ ਨੁਕਤੇ ਮੈਂ ਤੁਹਾਡੇ ਸਾਹਮਣੇ ਰੱਖਾਂ। ਰੇ ਮਨ ਰਾਮ ਸਿਉ ਕਰ ਪ੍ਰੀਤ, ਸੋਰਠ ਮਹੱਲਾ ਨਾਵਾਂ। ਰੇ ਮਨ ਰਾਮ ਸਿਉ ਕਰ ਪ੍ਰੀਤ। ਪ੍ਰੀਤ ਕਿਵੇਂ ਕਰੀਏ? ਮਨ ਜਿਸ ਨੂੰ ਬਾਰ-ਬਾਰ ਯਾਦ ਕਰੇ, ਯਾਦ ਹੀ ਪ੍ਰੇਮ ਬਣ ਜਾਂਦਾ ਹੈ। ਇੱਕ ਦਿਨ ਭੋਜਨ ਖਾਧਾ ਹੋਇਆ ਅਨੇਕਾਂ ਪੜਾਵਾਂ ਤੋਂ ਸਰੀਰ ਦੇ ਚੋਂ ਲੰਘ ਕੇ ਜਿਹੜਾ ਹਿੱਸਾ ਉਸ ਦਾ ਅੰਦਰ ਰਹਿ ਜਾਂਦਾ ਹੈ, ਉਹੀ ਖੂਨ ਬਣ ਜਾਂਦਾ ਹੈ। ਗੁਰੂ ਦਾ ਸ਼ਬਦ, ਗੁਰੂ ਦਾ ਮੰਤਰ ਤੇ ਕੰਨਾਂ ਦੇ ਰਾਹੀਂ ਅੰਦਰ ਜਾਏਗਾ, ਜ਼ਬਾਨ ਦੇ ਰਾਹੀਂ ਬਾਹਰ ਪ੍ਰਗਟ ਹੋਵੇਗਾ, ਕੰਨਾਂ ਦੇ ਰਾਹੀਂ ਅੰਦਰ ਜਾਏਗਾ। ਭੋਜਨ ਮੂੰਹ ਦੇ ਰਾਹੀਂ ਅੰਦਰ ਜਾਏਗਾ, ਭਜਨ ਕੰਨਾਂ ਦੇ ਰਾਹੀਂ ਅੰਦਰ ਜਾਏਗਾ। ਸਰਵਣਨ ਗੋਬਿੰਦ ਗੁਣ ਸੁਨੋ, ਸੁਣਨਾ ਬਹੁਤ ਔਖਾ। ਮੈਂ ਸਵੇਰੇ ਅਰਜ਼ ਕੀਤੀ ਸੀ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਸੁਣਦਿਆਂ ਹੀ ਦੁੱਖ ਨਾਸ ਹੋ ਜਾਂਦਾ, ਸੁਣਦਿਆਂ ਹੀ ਪਾਪ ਨਾਸ ਹੋ ਜਾਂਦੇ ਨੇ। ਮੇਰੀ ਆਪਣੀ ਜ਼ਿੰਦਗੀ ਦਾ ਅਨੁਭਵ ਹੈ, ਮੈਨੂੰ ਤਕਰੀਬਨ 50 ਸਾਲ ਦੇ ਕਰੀਬ ਹੋ ਗਏ ਨੇ katha ਕਰਦਿਆਂ।
ਕਈ ਦਫਾ ਵੱਡੇ ਸ਼ਹਿਰਾਂ 'ਚ ਪੁਰਬ ਦੇ ਦਿਨਾਂ 'ਚ ਇੱਕੋ ਹੀ ਦਿਨ 'ਚ ਤਿੰਨ ਤਿੰਨ ਚਾਰ ਚਾਰ ਥਾਂ ਤੇ ਵੀ ਹਾਜ਼ਰੀਆਂ ਭਰ ਲੈਂਦੇ ਆ, ਦਿੱਲੀ ਬੰਬੇ ਹੋਈਏ ਤੇ। ਲੇਕਿਨ ਮਨ 8 ਮਿੰਟ ਵੀ ਸੁਣਨ ਨੂੰ ਤਿਆਰ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ। 18-18 ਘੰਟੇ ਪਾਠ ਕਰਨ ਵਾਲੇ ਮੈਂ ਅਖੰਡ ਪਾਠੀ ਦੇਖੇ ਨੇ, ਮਜਾਲੇ 4 ਮਿੰਟ ਸੁਣ ਲੈਣ, ਨਹੀਂ ਸੁਣ ਸਕਦਾ। ਬੋਲਣ ਲੱਗਿਆਂ ਧਿਆਨ ਦੂਜੇ ਤੇ ਆਉਂਦਾ ਹੈ, ਸੁਣਨ ਲੱਗਿਆਂ ਧਿਆਨ ਆਪਣੇ ਤੇ ਆਉਂਦਾ ਹੈ। 4-4 ਘੰਟੇ ਕੀਰਤਨ ਕਰਨ ਵਾਲੇ ਮਜਾਲੇ ਰਾਗੀ 4 ਮਿੰਟ ਸੁਣ ਲੈਣ, ਨਹੀਂ ਸੁਣ ਸਕਦਾ। ਸੁਣਨਾ ਤੇ ਬੰਦਗੀ ਹੈ, ਸੁਣ ਕੇ ਤੇ ਸ਼ਬਦ ਅੰਦਰ ਪ੍ਰਵੇਸ਼ ਕਰੇਗਾ, ਪਰ ਸੁਣਨਾ ਤੇ ਬਹੁਤ ਵੱਡੀ ਸਾਧਨਾ ਹੈ। ਨਹੀਂ ਸਮਝ ਆਉਂਦੀ ਤੇ ਨਾ ਸਹੀ। ਮੈਨੂੰ ਭੋਜਨ ਦੀ ਬੁਰਕੀ ਦਾ ਨਹੀਂ ਪਤਾ, ਇਹ ਸਬਜ਼ੀ ਕੀ ਹੈ ਔਰ ਕਿਸ ਨੇ ਬਣਾਈ ਹੈ, ਕਿਹੜੇ ਬਗੀਚੇ ਦੀ ਆਈ ਕਿੱਥੋਂ ਹੈ, ਇਹ ਦਾਲ ਕਿਹੜੇ ਸ਼ਹਿਰ 'ਚ ਬਣੀ ਹੈ, ਕਿੱਥੇ ਉਗਾਈ ਗਈ ਸੀ, ਕਿੱਥੇ ਕੱਟੀ ਗਈ ਹੈ, ਕਿੱਥੋਂ ਖਰੀਦੀ ਗਈ ਹੈ, ਕਿਵੇਂ ਬਣਾਈ ਗਈ ਹੈ, ਮੈਨੂੰ ਨਹੀਂ ਪਤਾ, ਪਰ ਖਾਂਦਿਆਂ ਭੁੱਖ ਤੇ ਮਿਟਦੀ ਹੈ। ਮੈਨੂੰ ਸ਼ਬਦ ਦੇ ਅਰਥ ਦਾ ਕੋਈ ਪਤਾ ਨਹੀਂ, ਕੁਝ ਵੀ ਨਹੀਂ, ਪਰ ਵਾਹਿਗੁਰੂ ਵਾਹਿਗੁਰੂ ਮੈਂ ਜਪ ਰਿਹਾ, ਅਗਰ ਮੈਂ ਸੁਣ ਰਿਹਾ, ਇਸ ਸੁਣਨ ਨੇ ਵਾਹਿਗੁਰੂ ਸ਼ਬਦ ਨੇ ਅੰਦਰ ਕ੍ਰਾਂਤੀ ਕਰ ਦੇਣੀ ਹੈ, ਦੁਨੀਆ ਬਦਲ ਦੇਣੀ ਹੈ। ਅਰਥ ਆ ਵੀ ਗਏ ਤੇ ਕੀ ਬੜੇ ਬੜੇ ਗਿਆਨੀਆਂ ਨੂੰ ਬੜੇ ਬੜੇ ਅਰਥ ਆਉਂਦੇ ਨੇ, ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ। ਇਹ ਤੇ ਜੋ ਪ੍ਰਾਣੀ ਗੋਬਿੰਦ ਧਿਆਵੇ, ਪੜਿਆ ਅਨਪੜਿਆ ਪਰਮਗਤ ਪਾਵੇ। ਭਾਵੇਂ ਪੜ੍ਹਾ ਲਿਖਾ ਭੋਜਨ ਖਾਵੇ ਤੇ ਭਾਵੇਂ ਅਨਪੜ੍ਹ ਖਾਏਗਾ ਤੇ ਭੁੱਖ ਮਿਟ ਜਾਏਗੀ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁਖ ਪਾਪ ਕਾ ਨਾਸ। ਸੁਣ ਕੇ ਹੀ ਸ਼ਬਦ ਅੰਦਰ ਪ੍ਰਵੇਸ਼ ਕਰਦਾ ਹੈ ਔਰ ਇੱਕ ਦਿਨ ਇਹ ਸੁਣਿਆ ਹੋਇਆ ਪਿਆਰ ਬਣ ਜਾਂਦਾ ਹੈ, ਯਾਦ ਬਣ ਕੇ ਪਿਆਰ ਬਣ ਜਾਂਦਾ ਹੈ, ਸਿਮਰਤੀ ਬਣ ਕੇ ਪਿਆਰ ਬਣ ਜਾਂਦਾ ਹੈ। ਆਰੰਭ ਤੇ ਕਰੀਏ, ਕਿਸੇ ਨੂੰ ਯਾਦ ਕਰਨਾ ਆਰੰਭ ਕਰੀਏ, ਯਾਦ ਹੀ ਪਿਆਰ ਬਣ ਜਾਂਦਾ ਹੈ। ਪਰ ਮਨ ਦਾ ਇੱਕ ਨਿਯਮ ਹੈ, ਮਨ ਜਿਸ ਤੋਂ ਪ੍ਰਭਾਵਿਤ ਹੋਵੇ ਉਸੇ ਨੂੰ ਯਾਦ ਕਰਦਾ, ਦੂਜੇ ਨੂੰ ਨਹੀਂ, ਦੂਜੇ ਨੂੰ ਨਹੀਂ। ਦੇਖੋ, ਪੁੱਤਰ ਨੂੰ ਯਾਦ ਕਰਨਾ ਹੋਵੇ ਵਾਜਾ ਵਜਾਉਣ ਦੀ ਲੋੜ ਹੈ, ਤਬਲਾ ਖੜਕਾਉਣ ਦੀ ਲੋੜ ਹੈ? ਮਿੱਤਰ ਨੂੰ ਯਾਦ ਕਰਨਾ ਹੈ, ਪਤੀ ਨੂੰ ਯਾਦ ਕਰਨਾ ਹੈ, ਪਤਨੀ ਨੂੰ ਯਾਦ ਕਰਨਾ ਹੈ, ਇਹਨਾਂ katha ਕਹਾਣੀਆਂ ਦੀ ਲੋੜ ਹੈ? ਇਹ ਫਿਲਸਫਾ ਘੋਟਣ ਦੀ ਲੋੜ ਹੈ? ਇਹਨਾਂ ਸਾਰਿਆਂ ਦੀ ਯਾਦ ਆਪੇ ਹੀ ਆਉਂਦੀ ਹੈ। ਪਰਮਾਤਮਾ ਨੂੰ ਯਾਦ ਕਰਨਾ ਹੈ, ਵਾਜੇ ਵਜਾਓ, ਤਬਲੇ ਖੜਕਾਓ, ਸੁਰੀਲੇ ਕੰਠ ਨਾਲ ਗਾਇਨ ਕਰੋ, katha ਕਹਾਣੀਆਂ ਦੇ ਨਾਲ ਫਿਲਸਫਾ ਘੋਟੋ, ਤੇ ਮੈਂ ਦਾਅਵੇ ਨਾਲ ਕਹਿੰਦਾ ਸਭ ਕੁਝ ਕਰਦਿਆਂ ਵੀ ਪਰਮਾਤਮਾ ਯਾਦ ਨਹੀਂ ਆਉਂਦਾ, ਨਹੀਂ ਆਉਂਦਾ।
ਜਿਸ ਤੋਂ ਮਨ ਪ੍ਰਭਾਵਿਤ ਨਹੀਂ, ਮਨ ਉਸ ਦੀ ਮੰਗ ਨਹੀਂ ਕਰਦਾ। ਜਿਸ ਤੋਂ ਮਨ ਪ੍ਰਭਾਵਿਤ ਨਹੀਂ, ਮਨ ਉਸ ਨੂੰ ਯਾਦ ਨਹੀਂ ਕਰਦਾ। ਜਿਸ ਤੋਂ ਮਨ ਪ੍ਰਭਾਵਿਤ ਨਹੀਂ, ਉਹਦਾ ਅੰਦਰ ਪਿਆਰ ਵੀ ਨਹੀਂ ਪੈਦਾ ਹੁੰਦਾ। ਰੇ ਮਨ RAM ਸਿਉ ਕਰ ਪ੍ਰੀਤ, ਇਹ ਪ੍ਰੀਤ ਪੈਦਾ ਹੋਵੇ। ਹੇ ਗੁਰਦੇਵ ਕੀ ਕਰੀਏ? ਸਰਵਨ ਗੋਬਿੰਦ ਸਰਵਨਨ ਗੋਬਿੰਦ ਗੁਣ ਸੁਨੋ ਅਰ ਗਾਓ ਰਸਨਾ ਗੀਤ। ਇਹ ਗੀਤ ਬੜੀ ਸਾਵਧਾਨੀ ਤੇ ਇਕਾਗਰਤਾ ਨਾਲ ਗਾਣੇ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੇਤ। ਬੜੀ ਇਕਾਗਰਤਾ, ਬੜੀ ਸਾਵਧਾਨੀ। ਸਾਵਧਾਨੀ ਉੱਥੇ ਆਉਂਦੀ ਏ ਜਿੱਥੇ ਖਤਰਾ ਹੋਵੇ, ਉਂਝ ਨਹੀਂ ਆਉਂਦੀ। ਬੁਰੇ ਕੰਮ ਦੇ ਵਿੱਚ ਖਤਰਾ ਬੜਾ ਹੈ। ਚੋਰੀ, ਚਕਾਰੀ, ਬਲਾਤਕਾਰੀ ਦੇ ਵਿੱਚ, ਕਤਲ ਦੇ ਵਿੱਚ ਖਤਰਾ ਬੜਾ ਹੈ। ਕਾਨੂੰਨ ਹੈ, ਸਮਾਜ ਹੈ, ਸਮਾਜ ਦੀ ਨਜ਼ਰਾਂ 'ਚੋਂ ਗਿਰਾਂਗੇ, ਕਾਨੂੰਨ ਹੈ। ਬੁਰਾਈ ਕਰਨ ਲੱਗਿਆਂ, ਬੁਰਾ ਕਰਮ ਕਰਨ ਲੱਗਿਆਂ ਮਨੁੱਖ ਦਾ ਮਨ ਬੜਾ ਇਕਾਗਰ ਹੁੰਦਾ ਹੈ, ਬੜੀ ਸਾਵਧਾਨੀ ਆਉਂਦੀ ਹੈ, ਕਿਧਰੇ ਕਾਨੂੰਨ ਦੀ ਪਕੜ ਦੇ ਚ ਨਾ ਆ ਜਾਈਏ, ਹੱਥਕੜੀਆਂ ਨੇ, ਜੇਲ੍ਹਾਂ ਨੇ, ਕਿਧਰੇ ਸਮਾਜ ਦੀ ਨਜ਼ਰਾਂ 'ਚ ਗਿਰ ਨਾ ਜਾਈਏ। ਹਰ ਬੁਰੇ ਕਰਮ ਦੇ ਵਿੱਚ ਬੜੀ ਸਾਵਧਾਨੀ ਹੈ, ਬੜੀ ਸਾਵਧਾਨੀ ਹੈ। ਵਾਹਿਗੁਰੂ ਵਾਹਿਗੁਰੂ ਜਪਣ ਦੇ 'ਚ ਕੋਈ ਖਤਰਾ ਤੇ ਹੈ ਨਹੀਂ, ਉਲਟਾ ਲੋਕੀ ਕਹਿਣ ਲੱਗ ਪੈਂਦੇ ਨੇ ਬੜਾ ਪ੍ਰੇਮੀ ਹੈ ਤੇ ਬੜਾ ਅਭਿਆਸੀ, ਬੜਾ ਗੁਰਮੁਖ ਹੈ, ਉਲਟਾ ਉਪਮਾ ਹੋਣ ਲੱਗ ਪੈਂਦੀ ਹੈ। ਖਤਰਾ ਤੇ ਕੋਈ ਹੈ ਨਹੀਂ। ਹਰ ਸ਼ੁਭ ਕਰਮ ਮਨੁੱਖ ਇਕਾਗਰਤਾ ਨਾਲ ਨਹੀਂ ਕਰਦਾ, ਹਰ ਬੁਰਾ ਕਰਮ ਮਨੁੱਖ ਇਕਾਗਰਤਾ ਨਾਲ ਕਰਦਾ ਹੈ। ਤੋ ਸਹਿਜੇ ਸਹਿਜੇ ਧਾਰਮਿਕ ਮਨੋਚਿੰਤਕ ਕਹਿ ਰਹੇ ਨੇ ਦੁਨੀਆ ਬੁਰੀ ਹੁੰਦੀ ਜਾ ਰਹੀ ਹੈ, ਸਮਾਜ ਬੁਰਾ ਹੁੰਦਾ ਜਾ ਰਿਹਾ ਹੈ, ਸੰਸਾਰ ਬੁਰਾ ਹੁੰਦਾ ਜਾ ਰਿਹਾ ਹੈ। ਕਿਉਂ? ਹਰ ਬੁਰੇ ਕਰਮ ਦੇ ਵਿੱਚ ਪੂਰੀ ਇਕਾਗਰਤਾ ਹੈ, ਉਹਦੀ ਅੰਦਰ ਛਾਪ ਬਣ ਜਾਂਦੀ ਹੈ। ਹਰ ਸ਼ੁਭ ਕਰਮ ਦੇ ਵਿੱਚ ਇਕਾਗਰਤਾ ਨਹੀਂ ਹੈ, ਖਤਰਾ ਤੇ ਕੋਈ ਹੈ ਨਹੀਂ, ਤੇ ਖਤਰੇ ਤੋਂ ਬਿਨਾਂ ਮਨ ਇਕਾਗਰ ਨਹੀਂ ਆਉਂਦਾ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੇਤ। ਇੱਕ ਦਫਾ 11-12 ਦਿਨ ਮੈਂ ਬੰਗਲਾ ਸਾਹਿਬ ਦੇ, ਸੀਸਗੰਜ ਸਾਹਿਬ ਦੇ ਇਸੇ ਪ੍ਰਕਰਨ ਨੂੰ ਲਿਆ। ਭੈ ਤੋਂ ਬਿਨਾਂ, ਭੈ ਬਿਨ ਭਗਤ ਨਾ ਹੋਵੇ ਜੇ ਅਨੇਕ ਕਰੇ ਸਿੰਗਾਰ। ਭੈ ਤੋਂ ਬਿਨਾਂ, ਖਤਰੇ ਤੋਂ ਬਿਨਾਂ ਮਨ ਦੀ ਇਕਾਗਰਤਾ ਨਹੀਂ ਆਉਂਦੀ, ਨਹੀਂ ਆਉਂਦੀ। ਔਰ ਮਨ ਸਾਵਧਾਨ ਇਕਾਗਰ ਉੱਥੇ ਹੁੰਦਾ ਜਿੱਥੇ ਖਤਰਾ ਹੋਵੇ। ਦੋ ਚਾਰ ਨੌਜਵਾਨ ਵੀਰਾਂ ਨੇ ਬੜੀਆਂ ਲੰਬੀਆਂ ਚਿੱਠੀਆਂ ਮੈਨੂੰ ਲਿਖੀਆਂ।
ਕਹਿਣ ਲੱਗੇ, ਗਿਆਨੀ ਜੀ, ਵਾਹਿਗੁਰੂ ਵਾਹਿਗੁਰੂ ਜਪਣ ਲੱਗਿਆਂ ਕਿਹੜਾ ਖਤਰਾ ਪੈਦਾ ਕਰ ਰਹੀ ਹੈ? ਆਪਣੀ ਤਰਫੋਂ ਬੜੀ ਸਿਆਣਪ ਦਿਖਾਈ ਉਹਨਾਂ ਨੇ। ਇਹ ਅੱਜ ਜ਼ਰੂਰ ਦੱਸਣਾ, ਕਿਹੜਾ ਖਤਰਾ ਪੈਦਾ ਕਰੀਏ? ਬਾਣੀ ਜਪਣ ਲੱਗਿਆਂ ਕਿਹੜਾ ਖਤਰਾ ਪੈਦਾ ਕਰੀਏ? ਫਿਰ ਮੈਨੂੰ ਖੁਲਾਸਾ ਕਰਨਾ ਪਿਆ। ਉਹਨਾਂ ਨੇ ਥੱਲੇ ਆਪਣਾ ਐਡਰੈਸ, ਕੋਈ ਫੋਨ ਨੰਬਰ ਤੇ ਲਿਖਿਆ ਨਹੀਂ। ਮੈਂ ਵੀ ਕਿਹਾ, ਮੈਂ ਕਿ ਕਾਇਰ ਲੱਗਦੇ ਨੇ, ਠੀਕ ਹੈ, ਕੁਝ ਸ਼ਬਦ ਵੀ ਲਿਖੇ ਇਹਨਾਂ ਨੇ, ਪਰ ਕਾਇਰ ਜ਼ਰੂਰ ਲੱਗਦੇ ਨੇ, ਕੋਈ ਐਡਰੈਸ ਨਹੀਂ, ਕੁਛ ਨਹੀਂ। ਮੈਂ ਤੇ ਦੱਸ ਦੇਣਾ ਸੀ ਫੋਨ ਤੇ ਹੀ ਇਹਨਾਂ ਨੂੰ। ਦਰਅਸਲ ਨਾਸਤਿਕਤਾ ਦੀ ਚਪੇਟ ਦੇ ਚ ਨੌਜਵਾਨ ਬੜੇ ਆਏ ਨੇ, ਉਹਦੇ ਕਈ ਕਾਰਨ ਨੇ, ਕਿਸੇ ਵਕਤ ਮੈਂ ਅਰਜ਼ ਕਰਾਂਗਾ। ਕਹਿਣ ਲੱਗੇ, ਨਾਮ ਜਪਣ ਲੱਗਿਆਂ ਕਿਹੜਾ ਖਤਰਾ ਪੈਦਾ ਕਰੀਏ? ਮੈਂ ਭਰੀ ਸੰਗਤ ਵਿੱਚ ਬੋਲੇ, ਖਤਰਾ ਪੈਦਾ ਕਰਨ ਦੀ ਲੋੜ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਖਤਰਾ ਤੇ ਬਣਿਆ ਹੋਇਆ ਹੈ, ਬਣਿਆ ਹੋਇਆ ਹੈ। ਜਿਸ ਦਾ ਪੁਰਬ ਮਨਾ ਰਹੇ ਹੋ ਸ਼ਹੀਦ ਹੈ, ਉਹਨਾਂ ਦਾ ਵਾਕ ਔਰ ਇਸੇ ਸ਼ਬਦ ਦੀਆਂ ਪੰਕਤੀਆਂ ਜੋ ਮੈਂ ਤੁਹਾਡੇ ਸਾਹਮਣੇ ਰੱਖਿਆ, ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਨਨ ਗੋਬਿੰਦ ਗੁਣ ਸੁਨੋ ਅਰ ਗਾਓ ਰਸਨਾ ਗੀਤ। ਤੇ ਜੇ ਭੈ ਤੋਂ ਬਿਨਾਂ ਇਕਾਗਰਤਾ ਨਹੀਂ ਹੈ, ਡਰ ਤੋਂ ਬਿਨਾਂ ਇਕਾਗਰਤਾ ਨਹੀਂ ਹੈ, ਖਤਰੇ ਤੋਂ ਬਿਨਾਂ ਇਕਾਗਰਤਾ ਨਹੀਂ ਹੈ, ਤਾਂ ਖਤਰਾ ਕਿਹੜਾ ਪੈਦਾ ਕਰੀਏ? ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਕਾਲ ਬਿਆਲ ਜਿਉ ਪਰ ਉਹ ਡੋਲੇ। ਧਿਆਨ ਦੇਣਾ, ਕਾਲ ਬਿਆਲ ਜਿਉ ਪਰ ਉਹ ਡੋਲੇ, ਮੁਖ ਪਸਾਰੇ ਮੀਤ। ਕਾਲ ਦਾ ਜਾਲ ਤੇਰੇ ਸਿਰ ਦੇ ਉੱਪਰ ਘੁੰਮ ਰਿਹਾ ਹੈ, ਮੌਤ ਦਾ ਸੱਪ ਤੇਰੇ ਸਿਰ ਦੇ ਉੱਪਰ ਘੁੰਮ ਰਿਹਾ ਹੈ। ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮਮ ਸਰ ਮੂਏ ਅਜ਼ਰਾਈਲ ਗ੍ਰਿਫਤੇ ਕਸ ਹੇਚ ਨਦਾਨੇ। ਤਿਲੰਗ ਮੱਲਾ ਪਹਿਲਾ। ਮੇਰੇ ਸਿਰ ਦੇ ਕੇਸਾਂ ਨੂੰ ਅਜ਼ਰਾਈਲ ਨੇ ਪਕੜਿਆ। ਉਹ ਮੌਤ ਦਾ ਦੇਵਤਾ ਅਜ਼ਰਾਈਲ ਕਹਿੰਦੇ ਨੇ, ਅਸੀਂ ਜਮ ਕਹਿ ਦਿੰਦੇ ਹਾਂ। ਜਮ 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 ਆਏ ਕੇਸ ਗਏ ਪਟਕੇ, ਜਮਾਂ ਨੇ ਪਕੜਿਆ ਹੋਇਆ ਕੇਸਾਂ ਨੂੰ। ਕਾਲ ਬਿਆਲ ਜਿਉ ਪਰ ਉਹ ਡੋਲੇ, ਮੁਖ ਪਸਾਰੇ ਮੀਤ। ਕਾਲ ਦਾ ਸੱਪ, ਮੌਤ ਦਾ ਸੱਪ ਤੇਰੇ ਸਿਰ ਦੇ ਉੱਪਰ ਘੁੰਮ ਰਿਹਾ ਹੈ। ਔਰ ਮੁਖ ਪਸਾਰੇ ਮੀਤ, ਇਸ ਸੱਪ ਨੇ ਮੂੰਹ ਵੀ ਅੱਡਿਆ ਹੋਇਆ, ਖੋਲਿਆ ਹੋਇਆ। ਨਿਰਾ ਮੂੰਹ ਹੀ ਨਹੀਂ ਖੋਲਿਆ, ਆਜ ਕਾਲ ਫੁਨ ਤੋਹੇ ਗਰਸ ਹੈ, ਸਮਝ ਰਾਖੋ ਚੀਤ। ਗੁਰੂ ਤੇਗ ਬਹਾਦਰ ਇਹ ਗੱਲ ਨਿਸ਼ਚੈ ਕਰਕੇ ਆਪਣੇ ਮਨ ਦੇ ਸਮਝ, ਇਸ ਸੱਪ ਨੇ ਅੱਜ ਜਾਂ ਕੱਲ ਤੈਨੂੰ ਡੰਗ ਮਾਰਨਾ, ਡੰਗਣਾ।
ਇੱਕ ਮਹਾਨ ਯੋਗੀ ਇਸ ਦੇਸ਼ ਦਾ, ਉਹਨੇ ਤੇ ਬਾਹਰ ਇਹ ਰੂਪ ਬਣਾ ਰੱਖਿਆ ਸੀ ਦੁਨੀਆ ਨੂੰ ਸਮਝਾਉਣ ਵਾਸਤੇ। ਸਾਰਾ ਦਿਨ ਬੋਲ ਬੋਲ ਕੇ ਸਮਝਾਉਣਾ ਬੜਾ ਔਖਾ ਹੈ। ਤੋ ਤਨ ਤੇ ਰਾਖ ਮਲ ਲੈਂਦਾ ਸੀ ਤੇ ਗਲੇ ਦੇ ਸੱਪ ਰੱਖਦਾ ਸੀ। ਮਹਾਦੇਵ ਸ਼ਿਵ ਜੀ ਫਨੀਅਰ ਨਾਗ ਘੁੰਮਦੇ ਸਨ। ਇਹ ਦੱਸਣ ਵਾਸਤੇ ਹਰ ਇੱਕ ਦੀ ਗਰਦਨ ਸੱਪਾਂ ਨੇ ਪਕੜਿਆ ਹੋਇਆ ਹੈ, ਹਰ ਇੱਕ ਦੇ ਸਿਰ ਦੇ ਉੱਤੇ ਸੱਪ ਘੁੰਮ ਰਿਹਾ ਹੈ। ਇੱਕ ਦਿਨ ਡੰਗ ਮਾਰੇਗਾ, ਇੰਜ ਹੋ ਜਾਓਗੇ ਜਿਵੇਂ ਰਾਖ ਰਾਖ ਤਨ ਤੇ ਮਲ ਕੇ ਰੱਖਦਾ ਸੀ, ਸੁਆ ਤਨ ਤੇ ਮਲ, ਇੰਜ ਹੋ ਜਾਓਗੇ, ਇਸ ਤਰ੍ਹਾਂ ਹੋ ਜਾਓਗੇ। ਹੁਣ ਬੋਲ ਬੋਲ ਕੇ ਸਾਰਾ ਦਿਨ ਇੱਕ ਇੱਕ ਬੰਦੇ ਨੂੰ ਕੌਣ ਸਮਝਾਵੇ? ਮੈਨੂੰ ਵੇਖ ਲਓ। ਇਸ ਤਰ੍ਹਾਂ ਉਹਨੇ ਆਪਣਾ ਸਰੀਰ ਬਣਾਇਆ ਹੋਇਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਨ ਪਏ ਕਰਦੇ ਨੇ, ਕਾਲ ਬਿਆਲ ਜਿਉ ਪਰ ਉਹ ਡੋਲੇ, ਮੁਖ ਪਸਾਰੇ ਮੀਤ। ਆਪ ਦੀ ਗਿਆਤ ਲਈ ਅਰਜ਼ ਕਰਾਂ, ਇਹੀ ਇੱਕ ਸ਼ਬਦ ਪੜ੍ਹ ਕੇ ਸੁਣ ਕੇ ਸਵਾਮੀ ਰਾਮ ਤੀਰਥ ਸੰਨਿਆਸੀ ਹੋ ਗਿਆ ਸੀ। ਸ਼ਾਇਦ ਆਪ ਨੂੰ ਪਤਾ ਹੋਵੇ। ਗੁਰੂ ਤੇਗ ਬਹਾਦਰ ਸਾਹਿਬ ਦੀ ਸਾਰੀ ਬਾਣੀ ਦਾ ਫਿਰ ਉਸਨੇ ਟੀਕਾ ਵੀ ਕੀਤਾ। ਸਵਾਮੀ ਰਾਮ ਕ੍ਰਿਸ਼ਨ ਮੰਦਰ ਦੇ ਵਿੱਚ ਕੋਈ ਮੈਨੂੰ 10 ਦਿਨ ਬੋਲਣ ਦਾ ਮੌਕਾ ਮਿਲਿਆ, ਉਹਨਾਂ ਨੇ ਟੀਕਾ ਮੈਨੂੰ ਦਿੱਤਾ। ਉਹਨਾਂ ਦੀ ਹੋਰ ਅਨੇਕਾਂ ਕਿਤਾਬਾਂ ਦੇ ਵਿੱਚ ਹੈ, ਔਰ ਉਹਦੇ ਵਿੱਚ ਸਵਾਮੀ ਰਾਮ ਤੀਰਥ ਨੇ ਸਾਫ਼ ਲਿਖਿਆ, ਇਸ ਮਾਰਗ ਤੇ ਚੱਲਣ ਦੀ ਪ੍ਰੇਰਣਾ ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਤੋਂ ਮਿਲੀ। ਪਹਿਲੇ ਇੱਕ ਸ਼ਬਦ ਸੁਣਿਆ, ਫਿਰ ਸਾਰੇ ਸੁਣੇ, ਫਿਰ ਸ਼ਲੋਕ ਸੁਣੇ ਨੇ, ਮਨ ਬੈਰਾਗੀ ਹੋ ਗਿਆ। ਪ੍ਰੋਫੈਸਰ ਸਨ ਕਾਲਜ ਦੇ ਵਿੱਚ, ਲਾਹੌਰ ਦੇ, ਸੰਨਿਆਸੀ ਹੋ ਗਏ। ਗ੍ਰਸਤੀ ਸਨ, ਸੰਨਿਆਸੀ ਹੋ ਗਏ। ਦਿਸ ਪਿਆ ਕਾਲ ਨੇ ਮੇਰੇ ਜੀਵਨ ਦਾ ਅੰਤ ਕਰ ਦੇਣਾ ਹੈ, ਤੇ ਜੀਵਨ ਦਾ ਅੰਤ ਹੋ ਜਾਏ, ਮੇਰਾ ਮਨ ਪਹਿਲੇ ਬੇਅੰਤ ਦੇ ਚ ਲੀਨ ਹੋ ਜਾਏ। ਤਨ ਨੂੰ ਕਾਲ ਖਾ ਜਾਏ, ਮੇਰਾ ਮਨ ਅਕਾਲ ਦੇ ਚ ਲੀਨ ਹੋ ਜਾਏ। ਐਸੇ ਪੁਰਸ਼ ਨੂੰ ਕਹਿੰਦੇ ਨੇ ਜੀਵਨ ਮੁਕਤ। ਤਨ ਸ਼ਮਸ਼ਾਨ ਘਾਟ ਤੱਕ ਪਹੁੰਚੇ, ਮਨ ਪਹਿਲੇ ਭਗਵਾਨ ਦੇ ਘਾਟ ਤੱਕ ਪਹੁੰਚ ਜਾਏ, ਇਹਨੂੰ ਕਹਿੰਦੇ ਨੇ ਜੀਵਨ ਮੁਕਤ। ਪ੍ਰਭ ਕੀ ਆਗਿਆ ਆਤਮ ਹਿਤਾਵੇ, ਜੀਵਨ ਮੁਕਤ ਸੋ ਕਹਾਵੇ। ਕਾਲ ਬਿਆਲ ਜਿਉ ਪਰ ਉਹ ਡੋਲੇ, ਮੁਖ ਪਸਾਰੇ ਮੀਤ। ਆਜ ਕਾਲ ਫੁਨ ਤੋਹੇ ਗਰਸ ਹੈ, ਸਮਝ ਰਾਖੋ ਚੀਤ। ਇਹ ਗੱਲ ਚੇਤੇ ਚ ਰੱਖ ਤੂੰ, ਹਰ ਵਕਤ ਚੇਤੇ ਚ ਰੱਖ।
ਅੱਜ ਜਾਂ ਕੱਲ੍ਹ ਇਸ ਸੱਪ ਨੇ ਡੰਗ ਮਾਰਨਾ। ਮੌਤ ਦੇ ਗਿਆਨ ਕਰਕੇ ਮਨੁੱਖ ਦਾ ਮਨ ਭਗਵਾਨ ਦੇ ਮਾਰਗ ਤੇ ਚੱਲਦਾ ਹੈ, ਭਗਵਾਨ ਦੇ ਗਿਆਨ ਕਰਕੇ ਨਹੀਂ। ਕਿਉਂ? ਭਗਵਾਨ ਤੇ ਭਗਵਾਨ ਦਾ ਗਿਆਨ ਤੇ ਇਕੱਠਾ ਹੀ ਮਿਲਦਾ, ਪਹਿਲੇ ਮਿਲਦਾ ਹੀ ਨਹੀਂ। ਬ੍ਰਹਮ ਤੇ ਬ੍ਰਹਮ ਦਾ ਗਿਆਨ ਇਕੱਠਾ ਹੀ ਮਿਲਦਾ, ਇਸ ਤੋਂ ਪਹਿਲੇ ਨਹੀਂ। ਤੁਹਾਡੇ ਵਿੱਚ ਜਿਹੜੇ ਅਭਿਆਸੀ ਹੋਣਗੇ ਜ਼ਰੂਰ ਗੱਲ ਪਕੜਦੇ ਚਾਹੇਗੀ। ਪਰਮਾਤਮਾ ਮਿਲਦਾ, ਉਹਦੇ ਮਿਲਣ ਨਾਲ ਉਹਦਾ ਗਿਆਨ ਵੀ ਮਿਲਦਾ। ਸੂਰਜ ਤੇ ਚਾਨਣਾ ਇਕੱਠੇ ਪ੍ਰਗਟ ਹੁੰਦੇ ਨੇ, ਭਗਵਾਨ ਤੇ ਗਿਆਨ ਇਕੱਠੇ ਪ੍ਰਗਟ ਹੁੰਦੇ ਨੇ। ਤੋ ਪਹਿਲੇ ਕਿਸ ਤਰ੍ਹਾਂ ਚੱਲੀਏ? ਉਸ ਨੌਜਵਾਨ ਨੇ ਜਿਹੜਾ ਪੁੱਛ ਲਿਆ ਸੀ, ਕਿਆ ਬਲਾਈਂਡ ਫੇਥ ਚਾਹੀਦਾ ਹੈ? ਸਵਾਮੀ ਜੀ ਨੇ ਕਿਹਾ ਸੀ ਹਾਂ ਚਾਹੀਦਾ ਹੈ, ਪਰ ਬਲਾਈਂਡ ਫੇਥ ਉਸ ਹਾਲਤ ਦੇ ਚਾਹੀਦਾ ਜਿਸ ਤੇ ਫੇਥ ਕਰੀਏ ਉਹ ਬਲਾਈਂਡ ਨਾ ਹੋਵੇ। ਜਿਸ ਪਰਮਾਤਮਾ ਨੂੰ ਮੈਂ ਵੇਖਿਆ ਨਹੀਂ, ਮੈਂ ਜਾਣਦਾ ਨਹੀਂ, ਮੈਂ ਸਮਝ ਵੀ ਨਹੀਂ, ਕੁਝ ਵੀ ਨਹੀਂ, ਹੁਣ ਮੈਂ ਪਾਠ ਕਰਾਂ ਤੇ ਵਾਹਿਗੁਰੂ ਵਾਹਿਗੁਰੂ ਜਪਾਂ ਤੇ ਉਹਦੇ ਮਾਰਗ ਤੇ ਚੱਲਾਂ, ਇਹ ਤੇ ਅੰਧ ਵਿਸ਼ਵਾਸ ਨਹੀਂ ਤੇ ਹੋਰ ਕੀ ਹੈ? ਕਹਿਣ ਦੇਣਾ ਮੈਨੂੰ, ਧਿਆਨ ਨਾਲ ਸੁਣਨਾ। ਲੇਕਿਨ ਅਗਰ ਇਹ ਵਿਸ਼ਵਾਸ ਪੂਰਨ ਤੌਰ ਤੇ ਅੰਧਾ ਵੀ ਹੈ, ਕਿਉਂ? ਮੈਂ ਦੇਖਿਆ ਨਹੀਂ ਪ੍ਰਭੂ ਨੂੰ, ਮੈਂ ਸਮਝਦਾ ਵੀ ਨਹੀਂ, ਮੈਨੂੰ ਕੋਈ ਪਤਾ ਵੀ ਨਹੀਂ, ਪਰ ਮੇਰਾ ਭਰੋਸਾ ਪੂਰਾ ਹੈ, ਅਕੀਦਤ ਪੂਰੀ ਹੈ, ਵਿਸ਼ਵਾਸ ਪੂਰਾ ਹੈ ਔਰ ਮੈਂ ਜਪ ਰਿਹਾ। ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਪ੍ਰਮਾਤਮਾ ਮਹਾ ਚਾਨਣ ਹੈ, ਉਸ ਦੇ ਉੱਤੇ ਕੀਤਾ ਹੋਇਆ ਭਰੋਸਾ ਮਹਾਨ ਚਾਨਣ ਬਖਸ਼ਿਸ਼ ਕਰ ਦੇਗਾ, ਮਨੁੱਖ ਨੂੰ ਬ੍ਰਹਮ ਗਿਆਨੀ ਬਣਾ ਦੇਗਾ, ਗਿਆਨ ਪ੍ਰਗਟ ਹੋ ਜਾਏਗਾ, ਭਗਵਾਨ ਪ੍ਰਗਟ ਹੋ ਜਾਏਗਾ। ਵਿਸ਼ਵਾਸ ਸਾਰੀ ਜ਼ਿੰਦਗੀ ਡੋਲਦਾ ਰਹਿੰਦਾ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਸ਼ਰਧਾ ਹੀ ਡੋਲਦੀ ਹੈ, ਵਿਸ਼ਵਾਸ ਹੀ ਡੋਲਦਾ, ਭਰੋਸਾ ਹੀ ਡੋਲਦਾ। ਇੱਕ ਦਫਾ ਪੂਰਨ ਪਰਮਾਤਮਾ ਤੇ ਪੂਰਨ ਰੂਪ ਦੇ ਭਰੋਸਾ ਕਰ ਲਈਏ, ਬ੍ਰਹਮ ਗਿਆਨ ਪ੍ਰਗਟ ਹੋ ਜਾਂਦਾ। ਤੇ ਪੂਰਾ ਭਰੋਸਾ ਪਹਿਲੇ ਮੌਤ ਨੂੰ ਮੰਨਣ ਨਾਲ ਹੋਵੇਗਾ, ਉਂਝ ਨਹੀਂ। ਕਾਲ ਵਿਆਲ ਜਿਉ ਪਰ ਉਹ ਡੋਲੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ, ਰੋਜ਼ ਰੋਜ਼ ਉਸਦੇ ਗੁਣਾਂ ਨੂੰ ਸੁਣ, ਰੋਜ਼ ਰੋਜ਼ ਉਸਦੇ ਗੁਣਾਂ ਦਾ ਉਚਾਰਨ ਕਰ, ਗਾਇਨ ਕਰ, ਤਾਂ ਕਿ ਤੇਰਾ ਮਨ ਪ੍ਰਮਾਤਮਾ ਦੇ ਗੁਣਾਂ ਤੋਂ ਪ੍ਰਭਾਵਿਤ ਹੋ ਜਾਏ। ਜੇ ਪ੍ਰਭਾਵਿਤ ਹੋ ਗਿਆ ਤਾਂ ਪ੍ਰਮਾਤਮਾ ਤੋਂ ਬਿਨਾਂ ਰਹਿ ਨਹੀਂ ਸਕੇਗਾ। ਪਰ ਸ਼ਰਤ ਹੈ ਪਹਿਲੇ ਗਾ ਤੇ ਸਹੀ, ਜੋ ਨਹੀਂ ਗਾਉਂਦੇ ਉਹਨਾਂ ਲਈ ਇਹ ਸ਼ਲੋਕ ਹੈ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੇਨ, ਕਹੋ ਨਾਨਕ ਹਰ ਭਜ ਮਨਾ ਜਿਹ ਵਿਦ ਜਲ ਕੋ ਮੇਨ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਮਹਿਰਾਮਦ ਕਰਨ, ਬਖਸ਼ਿਸ਼ ਕਰਨ। ਪ੍ਰਭੂ ਦੇ ਗੀਤ ਗਾਉਂਦਿਆਂ ਗਾਉਂਦਿਆਂ ਪ੍ਰਭੂ ਦੇ ਗੁਣਾਂ ਤੋਂ ਸਾਡਾ ਮਨ ਪ੍ਰਭਾਵਿਤ ਹੋਵੇ, ਔਰ ਇਹ ਪ੍ਰਭਾਵ ਯਾਦ ਬਣ ਜਾਏ, ਇਹ ਯਾਦ ਪ੍ਰੇਮ ਬਣ ਜਾਏ। ਪ੍ਰੇਮ ਹੀ ਪ੍ਰਭੂ ਨੂੰ ਪ੍ਰਗਟ ਕਰ ਦਿੰਦਾ, ਪ੍ਰਮਾਤਮਾ ਨੂੰ ਪ੍ਰਗਟ ਕਰ ਦਿੰਦਾ। ਪ੍ਰਮਾਤਮਾ ਨੂੰ ਕੀ ਪ੍ਰਗਟ ਕਰਦਾ ਹੈ? ਮਨੁੱਖ ਨੂੰ ਹੀ ਪ੍ਰਮਾਤਮਾ ਜੈਸਾ ਬਣਾ ਦਿੰਦਾ ਹੈ। ਹਰ ਕਾ ਭਗਤ ਸੋ ਹਰ ਹੀ ਜਿਆ। ਇਤਨੀ ਸੇਵਾ ਕਬੂਲ ਕਰਨੀ। ਬਾਰ ਬਾਰ ਸਾਰਿਆਂ ਦਾ ਧੰਨਵਾਦ, ਭੁੱਲ ਚੁੱਕ ਦੀ ਸ਼ਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।